ਸਤਿ ਸ਼੍ਰੀ ਅਕਾਲ ਜੀ ਤੁਹਾਡਾ ਸਾਡੇ ਚੈਨਲ ARD ਫੈਮਿਲੀ ਵਿੱਚ ਬਹੁਤ ਬਹੁਤ ਸਵਾਗਤ ਹੈ ਜੀ ਜੇਕਰ ਤੁਸੀਂ ਸਾਡੇ ਚੈਨਲ ਨੂੰ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਇਸ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰੋ ਅੱਜ ਜੀ ਤੁਹਾਡੇ ਵਾਸਤੇ ਲੈ ਕੇ ਆਏ ਕੁਝ ਨਵੇਂ ਰਿਸ਼ਤੇ ਤੇ ਫਟਾਫਟ ਤੁਸੀਂ ਕਾਪੀ ਪੈਨ ਚੱਕੋ ਤੇ ਇਹਨਾਂ ਰਿਸ਼ਤਿਆਂ ਨੂੰ ਨੋਟ ਕਰੋ ਤੇ ਅੱਜ ਦਾ ਪਹਿਲਾ ਰਿਸ਼ਤਾ ਨੋਟ ਕਰੋ ਜੀ ਨਾਮ ਕੌਰ ਹੈ ਜੀ ਜਨਮ 1994 ਕੱਦ 5.3 ਇੰਚ ਕਾਸਟ ਜੜ ਸਿੱਖਿਆ ਪੜਾਈ ਬੀਐਸਸੀ ਨਰਸਿੰਗ ਹੈ ਕੈਨੇਡਾ ਤੋਂ ਪ੍ਰਾਈ ਡਿਪਲੋਮਾ ਇਨ ਸੋਸ਼ਲ ਸਰਵਿਸ ਵਰਕਰ ਪਰਿਵਾਰ ਵਿੱਚ ਮਾਤਾ ਪਿਤਾ ਤੇ ਇੱਕ ਪ੍ਰਾਇਡ ਇਅ ਵਿੱਚ ਹਨ ਤੇ ਇੱਕ ਪ੍ਰਾਇ ਕੈਨੇਡਾ ਪੀਆਰ ਹੈ ਇੰਡੀਆ ਦਾ ਪਤਾ ਜਲੰਧਰ ਲੜਕੀ ਸੋਹਣੀ ਸੁਨੱਖੀ ਵਧੀਆ ਘਰ ਪਰਿਵਾਰ ਤੋਂ ਹੈ ਲੜਕੀ ਕੈਨੇਡਾ ਵਰਕ ਪਰਮਿਟ ਤੇ ਹੈ ਮੰਗ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਕੈਨੇਡਾ ਪੀਆਰ ਲੜਕਾ ਚਾਹੀਦਾ ਹੈ ਲੜਕਾ ਕੈਨੇਡਾ ਤੋਂ ਹੀ ਹੋਵੇ ਮੈਰਜੂਰ ਵਾਲੇ ਪਰਿਵਾਰ ਨੂੰ ਫੋਨ ਨਾ ਕਰਨ ਜੀ ਇਹਨਾਂ ਥਲੇ ਨੰਬਰ ਦਿੱਤਾ ਗਿਆ ਹੈ ਤੁਸੀਂ ਇਹਨਾਂ ਨਾਲ ਗੱਲਬਾਤ ਕਰ ਸਕਦੇ ਹੋ ਨਾਮ ਸਿੰਘਾਜੀ ਉਮਰ 35 ਸਾਲ ਹੈ ਗੋਤ ਸਰਾਉ ਪੜਾਈ ਪਲੱਸ 2 ਕੱਦ 5 ਹੁਣ 6 ਇੰਚ ਹੈ ਨਾਨਕੀ ਗੋਤ ਸੋਮਲ ਕਾਸਟ ਰਵਿਦਾਸੀ ਸਿੱਖ ਪਰਿਵਾਰ ਵਿੱਚ ਮਾਤਾ ਹਾਊਸ ਵਾਈਫ ਨੇ ਇੱਕ ਭੈਣ ਹੈ ਲੜਕਾ ਵਧੀਆ ਪਰਿਵਾਰ ਤੋਂ ਹੈ ਨਸ਼ੇ ਤੋਂ ਰਹਿਤ ਹੈ ਜੀ ਲੜਕੇ ਦਾ ਆਪਣਾ 3 ਵਿੱਚ ਕੇ 플랫 ਆ ਜੀਰਕਪੁਰ ਵਿੱਚ ਲੜਕਾ ਕਹਿ ਵਿੱਚ ਜੋਬ ਕਰਦਾ ਹੈ ਇੱਕ ਮਹੀਨੇ ਦੀ ਸੈਲਰੀ ਹੈ ਜੀ ਉਹਦੀ 20000 ਹੈ ਲੜਕਾ ਸੋਹਣਾ ਸਰਥਾ ਹੈ ਜੀ ਮੰਗ ਹੈ ਇਹਨਾਂ ਨੂੰ ਵਧੀਆ ਖਾਨਦਾਨੀ ਪਰਿਵਾਰ ਤੋਂ ਲੜਕੀ ਚਾਹੀਦੀ ਹੈ ਲੜਕੀ ਸਿਲਾਈ ਦਾ ਕੰਮ ਜਾਣਦੀ ਹੋਵੇ ਪਰਿਵਾਰ ਵੱਲੋਂ ਹੋਰ ਕੋਈ ਮੰਗ ਨਹੀਂ ਹੈਗੀ ਪਰਿਵਾਰ ਮੈਰਿਜ ਗੁਰੂ ਵਾਲੇ ਪਰਿਵਾਰ ਨੂੰ ਫੋਨ ਨਾ ਕਰਨ ਜੀ ਇਹਨੇ ਥੱਲੇ ਨੰਬਰ ਦਿੱਤੇ ਗਏ ਨੇ ਤੁਸੀਂ ਇਹਨਾਂ ਨਾਲ ਗੱਲਬਾਤ ਕਰ ਸਕਦੇ ਹੋ ਨਾਮ ਹਰਦੀਪ ਸਿੰਘ ਹੈ ਜੀ ਉਮਰ 25 ਸਾਲ ਹੈ ਕਾਸਟ ਸੈਣੀ ਸਿੱਖ ਕੱਦ ਪਾਈ ਹੁਣ 4 ਇੰਚ ਹੈ ਕੋਤ ਪੰਮਾ ਪੜਾਈ 10th ਪਾਸ ਹੈ ਪਿੰਡ ਸੈਡਵਾਲ ਖੁਰਦ ਜ਼ਿਲ੍ਹਾ ਕੁਰਦਾਸਪੁਰ ਪਰਿਵਾਰ ਵਿੱਚ ਮਾਤਾ ਪਿਤਾ ਹਨ ਦੋ ਭੈਣਾਂ ਨੇ ਇੱਕ ਮੈਰਿਡ ਹੈ ਤੇ ਇੱਕ ਅਨਮੈਰਡ ਹੈ B.Sc ਕਰਦੀ ਹੈ ਲੜਕੇ ਨੂੰ ਇੱਕ ਕਿੱਲਾ ਜ਼ਮੀਨ ਆਉਂਦੀ ਹੈ ਵਧੀਆ ਘਰ ਪਰਿਵਾਰ ਹੈ ਤੇ ਆਪਣਾ ਫੁੱਲ ਟ੍ਰੀ ਫਾਰਮ ਹੈ ਜੌਬ ਲੜਕਾ ਟਰੱਕ ਡਰਾਈਵਰ ਹੈ ਕੋਈ ਨਸ਼ਾ ਨਹੀਂ ਕਰਦਾ ਮੰਗ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਲੜਕੀ ਚਾਹੀਦੀ ਹੈ ਲੜਕੀ ਭਾਵੇਂ ਗਰੀਬ ਪਰਿਵਾਰ ਤੋਂ ਹੋਵੇ ਲੜਕੀ ਸਲਾਈ ਜਾਣਦੀ ਹੋਵੇ ਪਰਿਵਾਰ ਵੱਲੋਂ ਦਾਸ ਦੀ ਕੋਈ ਮੰਗ ਨਹੀਂ ਮੈਰਿਜ ਬਿਊਰੋ ਵਾਲੇ ਪਰਵਾਨ ਨੂੰ ਫੋਨ ਨਾ ਕਰਨ ਜੀ ਇਹਨਾਂ ਥਲੇ ਨੰਬਰ ਦਿੱਤਾ ਗਿਆ ਹੈ ਤੁਸੀਂ ਇਹਨਾਂ ਨਾਲ ਗੱਲਬਾਤ ਕਰ ਸਕਦੇ ਹੋ ਨਾਮ ਸਿੰਘਾ ਜੀ ਜਨਮ ਉਨ 96 ਕਾਸਟ ਐਸਸੀ ਸਿੱਖ ਗੋਤ ਰੰਗਾਰਾ ਕੱਦ 5 ਫੁੱਟ 5 ਇੰਚ ਪੜਾਈ ਪਲੱਸ 2 ਹੈ ਪਤਾ ਸੰਗਰੂਰ ਪਰਿਵਾਰ ਵਿੱਚ ਪਿਤਾ ਇੱਕ ਬਾੜਨੇ ਮਾਤਾ ਹਾਊਸ ਵਾਈਫ ਨੇ ਦੋ ਭੈਣਾਂ ਨੇ ਮੈਰਿਡ ਨੇ ਇੱਕ ਭੈਣਾਂ ਨਮੈਰਡ ਹੈ ਇੱਕ ਭਰਾ ਨਮੈਰਡ ਹੈ ਲੜਕਾ ਸੋਹਣਾ ਸੁਨੱਖਾ ਵਧੀਆ ਪਰਿਵਾਰ ਤੋਂ ਹੈ ਘਰ ਪਰਿਵਾਰ ਤੋਂ ਹੈ ਜੌਬ ਲੜਕਾ ਮਲੇਸ਼ੀਆ ਜੀਸੀਵੀ ਡਰਾਈਵਰ ਹੈ ਮੰਗ ਇਹਨਾਂ ਨੂੰ ਐਸਸੀ ਸਿੱਖ ਪਰਿਵਾਰ ਤੋਂ ਘਰ-ਵਾਰ ਸੰਭਾਲਣ ਵਾਲੀ ਲੜਕੀ ਚਾਹੀਦੀ ਹੈ ਲੜਕੀ ਭਾਵੇਂ ਗਰੀਬ ਪਰਿਵਾਰ ਤੋਂ ਹੋਵੇ ਬਿਆ ਸਿੰਪਲ ਚੁੰਨੀ ਚੜਾਵਾ ਕਰਨੇ ਲੜਕੀ ਸੰਗਰੂਰ ਤੇ ਲੁਧਿਆਣਾ ਏਰੀਆ ਤੋਂ ਹੋਵੇ ਮਹਿਜਪੁਰ ਵਾਲੇ ਪਰਿਵਾਰ ਨੂੰ ਫੋਨ ਨਾ ਕਰਨ ਜੀ ਇਹਨਾਂ ਥੱਲੇ ਨੰਬਰ ਦਿੱਤੇ ਗਏ ਨੇ ਤੁਸੀਂ ਇਹਨਾਂ ਨਾਲ ਗੱਲਬਾਤ ਕਰ ਸਕਦੇ ਹੋ ਨਾਮ ਮਨਪ੍ਰੀਤ ਸਿੰਘਾ ਜੀ ਜਨਮ 1997 ਕਾਸਟ ਜੱਟ ਸਿੱਖ ਗੋਤਮਾਨ ਕੱਦ 5 ਪਾਈ 8 ਇੰਚ ਪੜਾਈ ਵੈਟਰਨਰੀ ਡਾਕਟਰ ਡਿਪਲੋਮਾ ਤਹਿਸੀਲ ਮੋੜ ਜ਼ਿਲ੍ਹਾ ਬਠਿੰਡਾ ਪਰਿਵਾਰ ਵਿੱਚ ਮਾਤਾ ਪਿਤਾ ਨੇ ਇੱਕ ਪ੍ਰਾਈਮੈਰੀਟ ਆਰਮੀ ਵਿੱਚ ਗਵਰਨਮੈਂਟ ਜੌਬ ਕਰਦਾ ਹੈ ਜ਼ਮੀਨ ਤਿੰਨ ਕਿੱਲੇ ਲੜਕਾ ਸੋਹਣਾ ਸੁਨੱਖਾ ਵਧੀਆ ਘਰ ਪਰਿਵਾਰ ਤੋਂ ਹੀ ਵਧੀਆ ਕੋਠੀ ਪਈ ਹੋਈ ਹੈ ਮੰਗਿਰ ਨੂੰ ਵਧੀਆ ਪਰਿਵਾਰ ਤੋਂ ਘਰੇਲੂ ਘਰਵਾਰ ਸੰਭਾਲਣ ਵਾਲੀ ਲੜਕੀ ਚਾਹੀਦੀ ਹੈ ਲੜਕੀ ਬਾਵੇਂ ਗਰੀਬ ਪਰਿਵਾਰ ਤੋਂ ਵਿਦਾਸ ਦੀ ਕੋਈ ਮੰਗ ਨਹੀਂ ਮੈਰਜੂਰ ਵਾਲੇ ਪਰਵਾਨ ਨੂੰ ਫੋਨਾ ਕਰਨ ਜੀ ਇਹਨਾਂ ਥਲੇ ਨੰਬਰ ਦਿੱਤਾ ਗਿਆ ਹੈ ਤੁਸੀਂ ਇਹਨਾਂ ਨਾਲ ਗੱਲਬਾਤ ਕਰ ਸਕਦੇ ਹੋ ਨਾਮ ਜਗਦੀਪ ਸਿੰਘ ਆ ਜੀ ਅਮਰਤਾਰੀ ਲੜਕਾ ਹੈ ਜਨਮ 5 11 1991 ਕੱਦ 5 ਫੁੱਟ 9 ਇੰਚ ਹੈ ਪੜ੍ਹਾਈ ਬੀਏ ਕੰਪਿਊਟਰ ਡਿਪਲੋਮਾ ਕਾਸਟ ਜੱਟ ਸਿੱਖਿਆ ਕੰਮ ਦਵਾਈ ਵਿੱਚ ਆਪਣਾ ਟਰੱਕ ਚਲਾਉਂਦਾ ਹੈ ਜੀ ਤਨਖਾਹ 1 ਲੱਖ ਮਹੀਨੇ ਦੀ ਹੈ ਪਰਿਵਾਰ ਵਿੱਚ ਪਿਤਾ ਖੇਤੀਬਾੜੀ ਕਰਦੇ ਨੇ ਤੇ ਮਾਤਾ ਹਾਊਸ ਵਾਈਫ ਨੇ ਪਤਾ ਤਾਂ ਤਾਂ ਸਾਬ ਜਮੀਨ 6 ਕਿੱਲੇ ਇਹਨਾਂ ਦੇ ਦੋ ਭਰਾ ਨੇ ਕੈਨੇਡਾ ਵਿੱਚ ਪੀਆਰ ਲਿਆ ਦੋਨੋਂ ਮੈਰਿਡ ਨੇ ਲੜਕਾ ਸੋਹਣਾ ਸੁਨੱਖਾ ਤੇ ਨਸ਼ਾ ਨਹੀਂ ਕਰਦਾ ਮੰਗ ਇਹਨੂੰ ਲੜਕੀ ਵਧੀਆ ਪਰਿਵਾਰ ਤੋਂ ਸੋਹਣੀ ਸੁਨੱਖੀ ਪੜ੍ਹੀ ਲਿਖੀ ਘਰੇਲੂ ਲੜਕੀ ਚਾਹੀਦੀ ਐ ਲੜਕੀ ਦੀ ਕਾਸਟ ਜੱਟ ਸਿੱਖੀ ਹੋਵੇ ਲੜਕੀ ਭਾਵੇਂ ਇੰਡੀਆ ਤੋਂ ਹੋਵੇ ਭਾਵੇਂ ਕੋਈ ਫੌਨ ਕੰਟਰੀ ਤੋਂ ਹੋਵੇ ਵਿਆਹ ਸਿੰਪਲ ਕਰਨਾ ਦਾਦੇਸ ਦੀ ਕੋਈ ਮੰਗ ਨਹੀਂ ਮੈਰਿਜ ਰੋਲੇ ਪਰਵਾਨ ਫੋਨ ਨਾ ਕਰਨ ਜੀ ਇਹਨਾਂ ਥੱਲੇ ਨੰਬਰ ਦਿੱਤਾ ਗਿਆ ਹੈ ਤੁਸੀਂ ਇਹਨਾਂ ਨਾਲ ਗੱਲਬਾਤ ਕਰ ਸਕਦੇ ਹੋ ਨਾਮ ਸਿੰਘ ਹੈ ਜਨਮ ਸਤੰਬਰ 1995 ਕਾਸਟ ਕਛੂਪਰਾ ਕਸ਼ੇਵ ਰਾਜਪੂਤ ਗੋਤ ਸ਼ੰਕਰ ਵਾਲੀਆ 5.5 ਇੰਚ ਹੈ ਪੜਾਈ ਬੀ ਕਾਮ ਇੰਡੀਆ ਦਾ ਪਤਾ ਜਲੰਧਰ ਪਰਿਵਾਰ ਵਿੱਚ ਪਿਤਾ ਟੇਲਰ ਮਾਸਟਰ ਨੇ ਮਾਤਾ ਐਕਸਪਾਇਰ ਨੇ ਇੱਕ ਭੈਣ ਮੈਰਿਡ ਹੈ ਲੜਕਾ ਸੋਹਣਾ ਸੁਨੱਖਾ ਨਸ਼ੇ ਤੋਂ ਰਹਿਤ ਹੈ ਵਧੀਆ ਘਰ ਪਰਿਵਾਰ ਹੈ ਲੜਕੇ ਦੀ ਇੰਡੀਆ ਵਿੱਚ 20 ਮਰਲੇ ਵਿੱਚ ਆਪਣੀ ਕੋਠੀ ਹੈ ਰੋਡ ਉੱਪਰ ਲੜਕਾ ਅਮਰੀਕਾ ਵਿੱਚ ਪੀਆਰ ਹੈ ਅਮਰੀਕਾ ਵਿੱਚ ਲੜਕੇ ਦਾ ਆਪਣਾ ਟਰੱਕ ਦਾ ਕਾਰੋਬਾਰ ਹੈ ਮੰਗ ਇਹਨਾਂ ਨੂੰ ਅਮਰੀਕਾ ਤੋਂ ਲੜਕੀ ਚਾਹੀਦੀ ਹੈ ਲੜਕੀ ਪੀਆਰ ਹੋਵੇ ਪਾਵੇਂ ਵਰਗ ਪਰਮੇਟੀ ਹੋਵੇ ਕੋਈ ਜਾਤੀ ਬੰਧਨ ਨਹੀਂ ਮੈਰਿਜ ਬੂਰ ਵਾਲੇ ਪਰਵਾਨ ਫੋਨ ਨਾ ਕਰਨ ਜੀ ਇਹਨਾਂ ਥੱਲੇ ਨੰਬਰ ਦਿੱਤਾ ਗਿਆ ਹੈ ਤੁਸੀਂ ਇਹਨਾਂ ਨਾਲ ਗੱਲਬਾਤ ਕਰ ਸਕਦੇ ਹੋ ਨਾਮ ਦੱਤਾ ਜੀ ਜਨਮ 15 ਅਕਤੂਬਰ 1988 ਕਾਸਟ ਪੰਡਤ ਹੈ ਗੋਤ ਦੱਤ ਕੱਦ ਪਾਇਰ 8 ਇੰਚ ਹੈ ਬੜਾਈ ਪੀਟੈਕ ਇਲੈਕਟ੍ਰੋਨਿਕ ਕਾਤੇ ਪੈਨਫੁੱਡ 8 ਇੰਚਾ ਜੀ ਪੜਾਈ ਬੇਟਾ ਕਲੈਕਟਰ ਨੇ ਇੱਕ ਪਤਾ ਨਾਬਾ ਜ਼ਮੀਨ 1 ਏਕੜਾ 600 ਗਰ ਦਾ ਪਲਾਂਟ ਆ ਤੇ ਪਿੰਡ ਵਿੱਚ ਇੱਕ ਕੋਠੀ ਐ ਲੜਕਾ ਕੈਨੇਡਾ ਵਿੱਚ ਪੀਆਰ ਐ ਕੰਮ ਗਵਰਨਮੈਂਟ ਜੌਬ ਇਨ ਕੈਨੇਡਾ ਸਿਟੀਜ਼ਨ ਇਹਨਾਂ ਦੇ ਇੱਕ ਭੈਣ ਤੇ ਭਰਾ ਹਨ ਦੋਨੋਂ ਮੈਰਿਡ ਨੇ ਜੀ ਤੇ ਕੈਨੇਡਾ ਵਿੱਚ ਪੀਆਰ ਨੇ ਮੰਗ ਇਹਨਾਂ ਨੂੰ ਵਧੀਆ ਲੜਕੀ ਵਧੀਆ ਪਰਿਵਾਰ ਤੋਂ ਸੋਹਣੀ ਸੁਨੱਖੀ ਪੜੀ ਲਿਖੀ ਲੜਕੀ ਚਾਹੀਦੀ ਐ ਲੜਕੀ ਕੈਨੇਡਾ ਤੋਂ ਹੋਵੇ ਭਾਵੇਂ ਇੰਡੀਆ ਤੋਂ ਹੋਵੇ ਲੜਕੀ ਤਲਾਕਸ਼ੇ ਦਾ ਵੀ ਮਨਜ਼ੂਰ ਐ ਇਹਨਾਂ ਨੂੰ ਕੋਈ ਪ੍ਰੋਬਲਮ ਨਹੀਂ ਜੀ ਪਰ ਬਿਨਾਂ ਬੱਚੇ ਤੋਂ ਹੋਵੇ ਲੜਕੀ ਦੇ ਕਾਸਟ ਪੰਡਤ ਖੱਤਰੀ ਰਾਜਪੂਤ ਜੱਟ ਆਦ ਹੋਵੇ ਪਰ ਐਸੇ ਜਆ ਮਜਬੀ ਸਿੱਖਣੀ ਨਾ ਹੋਵੇ ਇਹਨਾਂ ਦਾ WhatsApp ਨੰਬਰ ਥੱਲੇ ਦਿੱਤਾ ਗਿਆ ਹੈ ਤੁਸੀਂ ਇਹਨਾਂ ਨਾਲ ਗੱਲਬਾਤ ਕਰ ਸਕਦੇ ਹੋ ਨਾਮ ਰਾਜੀਵ ਸਿੰਘ ਹੈ ਜੀ ਜਨਮ 1993 ਹੈ ਕਾਸ ਪੜਾਈ ਪਲਾਸਟੂ ਹੈ ਕੱਦ 5 ਫੁੱਟ 10 ਇੰਚ ਹੈ ਕੈਲੀਫੋਰਨੀਆ ਯੂ ਐਸ ਏ ਸਿਟੀਜ਼ਨ ਹੈ ਜੜ ਸਿੱਖ ਗੋਤ ਹੈ ਕਾਸ ਜੜ ਸਿੱਖ ਹੈ ਗੋਤ ਢਿੱਲੂ ਹੈ ਪਤਾ ਤਨਵਰ ਸਾਹਿਬ ਤੇ ਜ਼ਮੀਨ 5 ਏਕੜ ਹੈ ਹੋਮ ਟਰਾਂਸਪੋਰਟ ਐਂਡ ਜੁਐਸੇ ਨੀਡ ਐਨ ਆਰ ਆਈ ਗਾਰੀ ਇਹਨਾਂ ਥੱਲੇ ਨੰਬਰ ਦਿੱਤਾ ਗਿਆ ਹੈ ਤੁਸੀਂ ਇਹਨਾਂ ਨਾਲ ਗੱਲਬਾਤ ਕਰ ਸਕਦੇ ਹੋ ਨਾਮ ਕੌਰ ਹੈ ਜੀ ਕਾਸਤ ਰਵਿਦਾਸ ਜੀ ਸਿੱਖ ਕਦ ਜਨਮ 1991 ਕਦ ਪਾਈਟ 5 ਇੰਚ ਹੈ ਪੜਾਈ ਐਮ ਐ ਬੀ ਐਡ ਐਂਟੀਟੀ ਜੋਬ ਪ੍ਰਾਈਵੇਟ ਟੀਚਰ ਪਰਵਾਰ ਵਿੱਚ ਮਾਤਾ ਹਾਊਸ ਵਾਈਫ ਨੇ ਇੱਕ ਪ੍ਰਾਪਰ ਪ੍ਰਾਈਵੇਟ ਜੋਬ ਕਰਦੇ ਤੇ ਦੋ ਪਹਿਣਾ ਮੈਰਿਡ ਨੇ ਯੂ ਕੇ ਵਿੱਚ ਸੈਟਲ ਨੇ ਪਤਾ ਲੁਧਿਆਣਾ ਲੜਕੀ ਸੋਹਣੀ ਸੁਨੱਖੀ ਹੈ ਮਾਂਗੇ ਨੂੰ ਰਵਿਦਾਸ ਸਿੰਘ ਪਰਿਵਾਰ ਤੋਂ ਵਧੀਆ ਪੜਿਆ ਲਿਖਿਆ ਕਿਸੇ ਵੀ ਗਵਰਨਮੈਂਟ ਜੌਬ ਤੋਂ ਲੜਕਾ ਚਾਹੀਦਾ ਹੈ ਲੜਕਾ ਆਰਮੀ ਜਾਂ ਪੁਲਿਸ ਵਿੱਚ ਵੀ ਹੋਵੇ ਲੁਧਿਆਣਾ ਜ਼ਿਲ੍ਹੇ ਨੂੰ ਪਹਿਲ ਹੈ ਇਹਨਾਂ ਥਲੇ ਨੰਬਰ ਦਿੱਤਾ ਗਿਆ ਹੈ ਤੁਸੀਂ ਇਹਨਾਂ ਨਾਲ ਗੱਲਬਾਤ ਕਰ ਸਕਦੇ ਹੋ ਨਾਮ ਕੌਰ ਹੈ ਜਨਮ 1987 ਕੱਦ ਪੰਜ ਫੁੱਟ 3 ਇੰਚ ਹੈ ਕਾਸਟ ਮੱਜਵੀ ਸਿੱਖ ਹੈ ਪੜਾਈ ਪਲੱਸ 2 ਡਿਪਲੋਮਾ ਆਫ ਬਿਊਟੀ ਤੇ ਆਪਣਾ ਸੈਲੂਨ ਹੈ ਪਰਿਵਾਰ ਵਿੱਚ ਪਿਤਾ ਇੱਕ ਪਾਇਨ ਨੇ ਤੇ ਮਾਤਾ ਹਾਊਸ ਵਾਈਫ ਨੇ ਇੱਕ ਭਰਾ ਦਾ ਆਪਣਾ ਬਿਜ਼ਨਸ ਹੈ ਤੇ ਇੱਕ ਭਰਾ ਕੈਨੇਡਾ ਸਿਟੀਜ਼ਨ ਹੈ ਪਤਾ ਕਪੂਰਥਲਾ ਲੜਕੀ ਸੋਹਣੀ ਸਨਖੀ ਹੈ ਮੰਗ ਇਹਨਾਂ ਨੂੰ ਲੜਕੀ ਵਧੀਆ ਧਾਰਮਿਕ ਵਿਚਾਰਾਂ ਵਾਲਿਆ ਮੰਗੇ ਲੋਕ ਲੜਕਾ ਵਧੀਆ ਧਾਰਮਿਕ ਵਿਚਾਰਾਂ ਵਾਲਾ ਚੰਗੇ ਸੁਭਾਅ ਦਾ ਨਸ਼ਾ ਰਹਿਤ ਲੜਕਾ ਚਾਹੀਦਾ ਹੈ ਕੈਨੇਡਾ ਤੋਂ ਲੜਕੇ ਨੂੰ ਪਹਿਲਾ ਇੰਡੀਆ ਤੋਂ ਹੋਵੇ ਤਾਂ ਪਰਿਵਾਰ ਵਿਚਾਰ ਕਰ ਸਕਦਾ ਹੈ ਲੜਕਾ ਮਜੇ ਵੀ ਸਿੱਕਾਸ਼ ਤੋਂ ਹੀ ਹੋਵੇ ਇਹ ਨੰਬਰ ਦਿੱਤਾ ਗਿਆ ਤੁਸੀਂ ਇਹਨਾਂ ਨਾਲ ਗੱਲਬਾਤ ਕਰ ਸਕਦੇ ਹੋ ਨਾਮ ਸਿੰਘ ਹੈ ਜੀ ਉਮਰ 28 ਸਾਲ ਹੈ ਕਾਤ ਪਾਇਉਂਦਾ 7 ਇੰਚ ਕਾਸਟ ਜਰਸੀ ਖੈ ਪਤਾ ਤਰਨਦਰ ਸਾਹਿਬ ਪੜਾਈ میٹرਿਕ ਪਰਿਵਾਰ ਵਿੱਚ ਮਾਤਾ ਪਿਤਾ ਨੇ ਇੱਕ ਭਰਾ ਤੇ ਇੱਕ ਭੈਣ ਮੈਰਿਡ ਨੇ ਤੇ ਲੜਕਾ ਬੈਸ਼ਨੂ ਹੈ ਜ਼ਮੀਨ 2 ਕਿੱਲੇ ਹੈ ਲੜਕਾ ਡਰਾਈਵਰ ਦੀ ਜੌਬ ਕਰਦਾ ਹੈ ਲੜਕਾ ਤਲਾਕਸ਼ੁਦਾ ਹੈ ਮੰਗ ਇਹਨਾਂ ਨੂੰ ਘਰੇਲੂ ਪਰਿਵਾਰ ਤੋਂ ਲੜਕੀ ਚਾਹੀਦੀ ਹੈ ਲੜਕੀ ਭਾਵੇਂ ਤਲਾਕਸ਼ੁਦਾ ਹੋਵੇ ਪਰ ਬਿਨਾਂ ਬੱਚੇ ਤੋਂ ਹੋਵੇ ਜਰਸੀ ਕਾਸਟ ਨੂੰ ਪਹਿਲਾ ਹੈ ਬਾਕੀ ਉੱਚ ਘਰ ਦੇ ਵੀ ਇਹਨਾਂ ਨੂੰ ਸੰਪਰਕ ਕਰ ਸਕਦੇ ਨੇ ਇਹਨਾਂ ਥਲੇ ਨੰਬਰ ਦਿੱਤਾ ਗਿਆ ਹੈ ਤੁਸੀਂ ਇਹਨਾਂ ਨਾਲ ਗੱਲਬਾਤ ਕਰ ਸਕਦੇ ਹੋ ਨਾਮ ਸ਼ਰਮਾ ਜੀ ਜਨਮ 25/10/1991 ਕੱਦ 5 ਫੁੱਟ 10 ਇੰਚ ਹੈ ਕਾਸਟ ਬ੍ਰਹਮਣ ਗੋਤ ਦਰਾਵੜ ਇੰਡੀਆ ਦਾ ਪਤਾ ਨਕੋਦਰ ਪਰਵਾਰ ਵਿੱਚ ਮਾਤਾ ਪਿਤਾ ਨੇ ਇੱਕ ਭਰਾਜੂਰ ਵਿੱਚ ਸੈਟਲ ਹੈ ਤੇ ਮੈਰਿਡ ਹੈ ਲੜਕੇ ਕੋਲ ਜ਼ਮੀਨ ਹੈ ਪਿੰਡ ਵਿੱਚ ਵਧੀਆ ਘਰ ਹੈ ਤੇ ਸਾਰਾ ਪਰਿਵਾਰ ਸ਼ੁੱਧ ਵੈਸ਼ਨੂ ਹੈ ਤੇ ਧਾਰਮਿਕ ਹੈ ਲੜਕਾ ਕੈਨੇਡਾ ਵਿੱਚ ਸਿਟੀਜ਼ਨ ਹੈ ਲੜਕੇ ਕੋਲ ਕੈਨੇਡਾ ਵਿੱਚ ਆਪਣਾ ਘਰ ਹੈ ਗੱਡੀ ਹੈ ਵਧੀਆ ਕੰਮਕਾਰ ਹੈ ਲੜਕਾ ਸੂਣਾ ਸੁਨੱਖਾ ਤੇ ਲੜਕਾ ਮੰਗਲਿਕ ਹੈ ਮੰਗ ਇਹਨਾਂ ਨੂੰ ਵਧੀਆ ਚੰਗੇ ਧਾਰਮਿਕ ਪਰਿਵਾਰ ਤੋਂ ਲੜਕੀ ਚਾਹੀਦੀ ਹੈ ਲੜਕੀ ਕੈਨੇਡਾ ਪੀਆਰ ਨੂੰ ਪਹਿਲਾ ਜੇ ਲੜਕੀ ਇੰਡੀਆ ਤੋਂ ਹੋਵੇ ਤਾਂ ਨਕੌਦਰ ਜਲੰਧਰ ਕਪੂਰਥਲੇ ਨੂੰ ਪਹਿਲਾ ਲੜਕੀ ਮੰਗਲਿਕ ਤੇ ਸੋਹਣੀ ਸੁਲੱਖੀ ਹੋਵੇ ਬ੍ਰਾਹਮਣ ਕਾਸਟ ਲੜਕੀ ਨੂੰ ਪਹਿਲਾ ਬਾਕੀ ਖੱਤਰੀ ਅਗਰਵਾਲ ਕਾਸਟ ਦੇ ਵੀ ਸੰਪਰਕ ਕਰ ਸਕਦੇ ਨੇ ਪਰਿਵਾਰ ਦੇ ਥੱਲੇ ਬਰਸਬ ਨੰਬਰ ਦਿੱਤਾ ਗਿਆ ਹੈ ਤੁਸੀਂ ਉਹਨਾਂ ਨਾਲ ਗੱਲਬਾਤ ਕਰ ਸਕਦੇ ਹੋ ਨਾਮ ਕੌਰ ਹੈ ਜੀ ਵੈਸਨੋ ਲੜਕੀ ਹੈ ਜਨਮ 1993 ਹੈ ਕੱਦ 5 ਫੁੱਟ 1 ਇੰਚ ਹੈ ਕਾਸਟ ਜੱਟ ਸਿੱਖੋ ਗੋਤ ਬਰਾੜ ਪੜਾਈ ਬੀਟੈਕ ਹੁਣ ਐਮਬੀਏ ਕਰ ਰਹੇ ਨੇ ਲੜਕੀ ਦਾ ਪਰਿਵਾਰ ਯੂਐਸਏ ਵਿੱਚ ਹੈ ਇੱਕ ਭੈਣ ਤੇ ਇੱਕ ਭਰਾ ਹਨ ਇੰਡੀਆ ਦਾ ਪਤਾ ਫਰੀਦਕੋਟ ਲੜਕੀ ਕੈਨੇਡਾ ਚ ਵਰਕ ਪਰਮਿਟ ਤੇ ਹੈ ਲੜਕੀ ਸੋਹਣੀ ਸੁਨੱਖੀ ਹੈ ਮੰਗ ਇਹਨਾਂ ਨੂੰ ਵਧੀਆ ਵੈਸਨੋ ਪਰਿਵਾਰ ਤੋਂ ਵਧੀਆ ਪੜ੍ਹਿਆ ਲਿਖਿਆ ਵਧੀਆ ਜ਼ਮੀਨ ਵਾਲਾ ਯੂਐਸਏ ਜਾਂ ਕੈਨੇਡਾ ਪੀਆਰ ਜਾਂ ਸਿਟੀਜ਼ਨ ਵੈਸਨੋ ਲੜਕਾ ਚਾਹੀਦਾ ਹੈ ਜੇ ਲੜਕਾ ਜੁਆਇਸ ਤੋਂ ਹੋਵੇ ਤਾਂ ਸਿਟੀ ਸੈਂਟਰ ਬੈਲਿੰਗਡਮ ਤੋਂ ਹੋਵੇ ਜਾਂ ਕੈਨੇਡਾ ਤੋਂ ਹੋਵੇ ਤਾਂ ਸਰੀ ਬੈਨਕੂਵਰ ਦੇ ਨੇੜੇ ਤੋਂ ਹੋਵੇ ਪਰਿਵਾਰ ਦਾ ਥੱਲੇ ਵਟਸਐਪ ਨੰਬਰ ਦਿੱਤਾ ਗਿਆ ਹੈ ਤੁਸੀਂ ਇਹਨਾਂ ਨਾਲ ਗੱਲਬਾਤ ਕਰ ਸਕਦੇ ਹੋ ਨਾਮ ਸਿੰਘਾ ਜੀ ਜਨਮ 1991 ਆ ਕਾਸਟ ਜੱਟ ਸਿੱਖ ਹੈ ਗੋਤ ਢਾਲੀਵਾਲ ਕੱਦ 5 ਫੁੱਟ 9 ਇੰਚ ਹੈ ਪਲਾਈ ਮੈਟ੍ਰਿਕ ਪਰਿਵਾਰ ਵਿੱਚ ਮਾਤਾ ਪਿਤਾ ਹਨ ਇਹਨਾਂ ਦੀ ਇੱਕ ਭੈਣ ਹੈ ਜੀ ਭੈਣ ਮੈਰਿਡ ਹੈ ਨਾਉ ਇਨ ਕੈਨੇਡਾ ਏਰੀਆ ਲੁਧਿਆਣਾ ਕੰਮ ਹੈਵੀ ਵਾਸ ਡਰਾਈਵਰ ਪਲੱਸ ਹੈਵੀ ਮਸ਼ੀਨ ਆਪਰੇਟਰ ਇਨ ਦੁਬਈ ਫਰੋਮ ਲਾਸਟ 14 ਇਅਰ ਸੈਲਰੀ 60000 ਐਲੂਮ ਇਨਕਮ 7.5 ਲੱਖ ਹੈ ਜੀ ਜ਼ਮੀਨ 5 ਏਕੜ ਹੈ ਲੜਕਾ ਤਲਾਕशुदा ਹੈ ਜੀ ਲੜਕੇ ਦਾ 3 ਮਹੀਨੇ ਬਾਅਦ ਹੀ ਤਲਾਕ ਹੋ ਗਿਆ ਸੀ ਮੰਗ ਇਹਨਾਂ ਨੂੰ ਲੜਕੀ ਵਧੀਆ ਪਰਿਵਾਰ ਤੋਂ ਸੋਹਣੀ ਸੁਨੱਖੀ ਪੜ੍ਹੀ ਲਿਖੀ ਲੜਕੀ ਚਾਹੀਦੀ ਆ ਲੜਕੀ ਭਾਵੇਂ ਤਲਾਕशुदा ਹੋਵੇ ਇਹਨਾਂ ਨੂੰ ਕੋਈ ਪ੍ਰੋਬਲਮ ਨਹੀਂ ਜੀ ਪਰ ਲੜਕੀ ਬਿਨਾਂ ਬੱਚੇ ਤੋਂ ਹੋਵੇ ਪਰ ਲੜਕੀ ਦੀ ਕਾਸਟ ਚੜ੍ਹ ਸਿੱਖੀ ਹੋਵੇ ਇਨਾਂ ਥਲੇ ਨੰਬਰ ਦਿੱਤਾ ਗਿਆ ਹੈ ਤੁਸੀਂ ਇਹਨਾਂ ਨਾਲ ਗੱਲਬਾਤ ਕਰ ਸਕਦੇ ਹੋ ਨਾਮ ਸਿੰਘਾਜੀ ਕਾਸਟ ਜਰ ਸਿੱਖ ਹੈ ਜਨਮ 14 12 1999 ਕੱਦ 6 ਫੁੱਟ 8 ਇੰਚ ਪੜ੍ਹਾਈ ਪਲੱਸ 2 ਕੰਪਿਊਟਰ ਡਿਪਲੋਮਾ 1 ਸਾਲ ਦਾ ਸਟੇਟਸ ਔਨ ਵਰਕ ਪਰਮਿਟ ਕੈਨੇਡਾ ਬ੍ਰੈਂਟਨ ਬ੍ਰਦਰ ਅਨਮੈਰਿਡ ਔਨ ਸਟੱਡੀ ਪਰਮਿਟ ਬ੍ਰੈਂਟਨ ਮਾਦਰ ਹੈਲਥ ਵਰਕਰ ਨੇ ਫਾਦਰ ਰਿਟਾਇਰਡ ਆਰਮੀ ਅਫਸਰ ਨੇ ਗ੍ਰੈਂਡਫਾਦਰ ਰਿਟਾਇਰਡ ਆਰਮੀ ਅਫਸਰ ਨੇ ਜ਼ਮੀਨ 13 ਏਕੜ ਹੈ ਜ਼ਿਲ੍ਹਾ ਗੁਰਦਾਸਪੁਰ ਮੰਗਲ ਰੱਖੀ ਕੈਨੇਡਾ ਪੀਆਰ ਹੋਵੇ ਗੁਰਸਿੱਖ ਪਰਿਵਾਰ ਤੋਂ ਹੋਵੇ ਲੜਕੀ ਦਾ ਕੱਦ 5'5" ਤੋਂ ਉੱਪਰ ਹੋਵੇ ਲੜਕੀ ਦੀ ਕਾਸਟ ਜੜ ਸਿੱਖੀ ਹੋਵੇ ਇਹਨਾਂ ਥਲੇ ਨੰਬਰ ਦਿੱਤਾ ਗਿਆ ਹੈ ਤੁਸੀਂ ਇਹਨਾਂ ਨਾਲ ਗੱਲਬਾਤ ਕਰ ਸਕਦੇ ਹੋ ਨਾਮ ਅਮਨਿੰਦਰਜੀਤ ਸਿੰਘ ਨਾਗਰਾ ਜਨਮ 13/3/1999 ਕਾਸਟ ਜੜ ਸਿੱਖ ਕੱਦ 5 ਫੁੱਟ 9 ਇੰਚ ਗੋਤ ਨਾਗਰਾ ਪੜਾਇ ਬੀਕਮ ਐਮਕੋਮ ਇਹਨਾਂ ਦੇ ਕੋਈ ਛੋਟਾ ਭਰਾਏ ਭੈਣ ਕੋਈ ਨਹੀਂ ਕੰਮ ਬਿਜ਼ਨਸ ਆਫ ਹਾਊਸ ਇਨਕਮ 8 ਲੱਖ ਪਰ ਮਾਂਥ ਹੈ ਪਿਤਾ ਬਿਜ਼ਨਸਮੈਨ ਤੇ ਫਾਰਮਰ ਨੇ ਮਾਤਾ ਗਵਰਨਟੀਚਰ ਨੇ ਪਤਾ ਪੋਂਟਾ ਸਾਹਿਬ ਜ਼ਮੀਨ ਢਾਈ ਕਿੱਲੇ ਮੰਗ ਇਹਨਾਂ ਨੂੰ ਲੜਕੀ ਵਧੀਆ ਪਰਿਵਾਰ ਤੋਂ ਸੋਹਣੀ ਸੁਨੱਖੀ ਐਜੂਕੇਟਿਡ ਲੜਕੀ ਚਾਹੀਦੀ ਐ ਲੜਕੀ ਦੀ ਖਾਸ ਜੜ ਸਿੱਖੀ ਹੋਵੇ ਦਾਦੇ ਜੀ ਦੀ ਕੋਈ ਮੰਗ ਨਹੀਂ ਇੰਨਾ ਥੱਲੇ ਨੰਬਰ ਦਿੱਤਾ ਗਿਆ ਹੈ ਤੁਸੀਂ ਇਹਨਾਂ ਨਾਲ ਗੱਲਬਾਤ ਕਰ ਸਕਦੇ ਹੋ ਨਾਮ ਸਿੰਘਾ ਜੀ ਅੰਮਰਤਾਰੀ ਲੜਕਾ ਜਨਮ 1991 ਕੱਦ 5.6 ਇੰਚ ਪੜ੍ਹਾਈ ਬੀਏ ਐਮਏ ਐਮਪੀਲ ਕਾਸ ਰਾਮਗੜੀਆ ਪਤਾ ਸਮਾਣਾ ਪਟਿਆਲਾ ਜੋਬ ਪ੍ਰਾਈਵੇਟ ਜੋਬ ਕਰਦੇ ਲੜਕਾ ਪਰਿਵਾਰ ਵਿੱਚ ਕਾਰਪੈਂਟਰ ਦਾ ਕੰਮ ਕਰਦੇ ਨੇ ਮਾਤਾ ਐਕਸਪੈਂਡ ਨੇ ਦੋ ਭੈਣਾਂ ਨੇ ਮੈਰਿਡ ਨੇ ਇੱਕ ਵੱਡਾ ਭਰਾ ਮੈਰਿਡ ਹੈ ਭਰਾ ਦੀ ਜੋਬ ਕੀਰਤਨੀਆ ਜਥਾ ਮੰਗ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਅੰਮਰਤਾਰੀ ਲੜਕੀ ਚਾਹੀਦੀ ਹੈ ਲੜਕੀ ਦੀ ਕਾਸ ਰਾਮਗੜੀ ਇਨੋਵੇ ਇਹਨਾਂ ਥੱਲੇ ਨੰਬਰ ਦਿੱਤੇ ਗਏ ਨੇ ਤੁਸੀਂ ਇਹਨਾਂ ਨਾਲ ਗੱਲਬਾਤ ਕਰ ਸਕਦੇ ਹੋ ਨਾਮ ਸੁਖਮਨੀ ਸਿੰਘ ਬੜਿੰਗਾ ਜੀ ਜਨਮ 13/4/1963 ਕੱਦ 5 ਫੁੱਟ 9 ਇੰਚ ਕਾਸਟ ਜੱਟ ਕਾਸਟ ਸਿੱਖ ਕੰਮ ਫਾਰਮੈਨ ਇਨ ਕੇਜੀ ਇੰਟਰਨੈਸ਼ਨਲ ਕੰਪਨੀ ਚ ਇਨਦੇ ਦੋ ਬੱਚੇ ਨੇ ਜੀ ਬੱਚੇ ਮੈਰਿਡ ਨੇ ਤੇ ਕੈਨੇਡਾ ਵਿੱਚ ਸੈਟਲ ਨੇ ਜਿਲ੍ਹਾ ਲੁਧਿਆਣਾ ਇਹਨਾਂ ਦੀ ਵਾਈਫ ਦੀ ਡੈਥ 2 ਸਾਲ ਪਹਿਲਾਂ ਹੋ ਚੁੱਕੀ ਹੈ ਸੈਲਰੀ 75000 ਮਹੀਨਾ ਮੰਗ ਇਹਨਾਂ ਨੂੰ 50 55 ਸਾਲ ਤੱਕ ਦੀ ਘਰੇਲੂ ਔਰਤ ਘਰ ਸੰਭਾਲਣ ਲਈ ਚਾਹੀਦੀ ਹੈ ਲੜਕੀ ਭਾਵੇਂ ਵਿਧਵਾ ਹੋਵੇ ਜਾਂ ਤਲਾਕशुदा ਹੋਵੇ ਪਰ ਬਿਨਾਂ ਬੱਚੇ ਤਾਂ ਹੋਵੇ ਲੜਕੀ ਦੀ ਕਾਸਟ ਜੜ ਸਿੱਖ ਹੋਵੇ ਪੰਡਤ ਹੋਵੇ ਇਹਨਾਂ ਨੂੰ ਲੁਧਿਆਣੇ ਨਾਲ ਲੱਗਦੇ ਇਲਾਕੇ ਵਾਲੇ ਸੰਪਰਕ ਕਰਨ ਇਹਨਾਂ ਥਲੇ ਨੰਬਰ ਦਿੱਤਾ ਗਿਆ ਹੈ ਤੁਸੀਂ ਇਹਨਾਂ ਨਾਲ ਗੱਲਬਾਤ ਕਰ ਸਕਦੇ ਹੋ ਨਾਮ ਸਿੰਗਾ ਜੀ ਉਮਰ 24 ਸਾਲ ਗੋਤ ਸਾਨਣ ਕਾਸਟ ਸੈਣੀ ਮੰਗਲਿਕ ਲੜਕਾ ਕੱਦ 5 ਫੁੱਟ 4 ਇੰਚ ਪੜਾਈ ਪਲੱਸ 2 ਲੜਕੇ ਦੀ ਆਸਟ੍ਰੇਲੀਆ ਜਾਣ ਲਈ ਵੀਜ਼ਾ ਅਪਲੀਕੇਸ਼ਨ ਅਪਲਾਈ ਕੀਤੀ ਹੋਈ ਹੈ ਜ਼ਮੀਨ 7 ਕਿੱਲੇ ਪਰਿਵਾਰ ਵਿੱਚ ਤਿੰਨ ਭੈਣਾਂ ਨੇ ਆਸਟ੍ਰੇਲੀਆ ਤੇ ਕੈਨੇਡਾ ਵਿੱਚ ਵੈਲ ਸੈਟਲਡ ਨੇ ਪਤਾ ਹੁਸ਼ਿਆਰ ਕੋ ਲੜਕਾ ਸੋਨਾ ਸੁਨੱਖਾ ਹੈ ਮੰਗ ਇਹਨਾਂ ਨੂੰ ਵਧੀਆ ਘਰੇਲੂ ਪਰਿਵਾਰ ਤੋਂ ਘਰੇਲੂ ਪੜ੍ਹੀ ਲਿਖੀ ਲੜਕੀ ਚਾਹੀਦੀ ਹੈ ਲੜਕੀ ਦੀ ਕਾਸਟ ਜੱਟ ਸੈਣੀ ਲਗਾਉਣਾ ਹੋਵੇ ਲੜਕੀ ਮੰਗਲੀ ਕੁ ਹੋਵੇ ਇਹਨਾਂ ਥੱਲੇ ਨੰਬਰ ਦਿੱਤਾ ਗਿਆ ਹੈ ਤੁਸੀਂ ਇਹਨਾਂ ਨਾਲ ਗੱਲਬਾਤ ਕਰ ਸਕਦੇ ਹੋ ਨਾਮ ਸਿੰਘਾ ਜੀ ਕਾਸਟ ਜਨ ਸਿੱਖਾ ਗੋਤ ਸੋਮਲ ਕੱਦ 6 ਫੁੱਟ 2 ਇੰਚ ਜਨਮ 2000 ਪੜ੍ਹਾਈ ਪਲੱਸ 2 ਬੀਏ ਤੇ 1 ਸਾਲ ਦਾ ਕੰਪਿਊਟਰ ਡਿਪਲੋਮਾ ਲੜਕਾ ਕੈਨੇਡਾ ਬ੍ਰੈਂਟਨ ਵਰਕ ਪਰਮਿਟ ਤੇ ਹੈ ਜੌਬ ਲੜਕਾ ਕੈਨੇਡਾ ਵਿੱਚ ਟ੍ਰੈਕ ਡਰਾਈਵਰ ਦੀ ਹੈ ਪਰਿਵਾਰ ਵਿੱਚ ਪਿਤਾ ਗਵਰਨਮੈਂਟ ਜੌਬ ਤੇ ਨੇ ਕੋਈ ਭੈਣ ਭਰਾ ਨੇ ਸੋਹਣਾ ਸੰੱਖਾ ਲੜਕਾ ਪਤਾ ਪਾਇਲ ਜਿਲ੍ਹਾ ਲੁਧਿਆਣਾ ਮੰਗਿਆਂ ਨੂੰ ਵਧੀਆ ਪਰਿਵਾਰ ਤੋਂ ਸੋਹਣੀ ਸੰੱਖੀ ਕੈਨੇਡਾ ਪੀਆਰ ਲੜਕੀ ਚਾਹੀਦੀ ਹੈ ਇਹਨਾਂ ਥਲੇ ਨੰਬਰ ਦਿੱਤਾ ਗਿਆ ਤੁਸੀਂ ਇਹਨਾਂ ਨਾਲ ਗੱਲਬਾਤ ਕਰ ਸਕਦੇ ਹੋ ਨਾਮ ਸਿੰਘ ਹੈ ਜੀ ਜਨਮ 1997 ਕੱਦ ਪਾਇਲ 8 ਇੰਚ ਪੜਾਈ ਪਲੱਸ 2 ਕਾਸਟ ਜੱਟ ਸਿੱਖ ਗੋਤ ਬੜੈਂਚ ਜ਼ਮੀਨ 4 ਕਿੱਲੇ ਤਰਨਤਨ ਸਾਹਿਬ ਪਤਾ ਪਰਿਵਾਰ ਵਿੱਚ ਇੱਕ ਭੈਣ ਹੈ ਮੈਰਿਡ ਹੈ ਤੇ ਦੋ ਭਰਾ ਮੈਰਮਨ ਨੇ ਤੇ ਇੱਕ ਕੈਨੇਡਾ ਵਿੱਚ ਇੱਕ ਆਰਮੀ ਵਿੱਚ ਹੈ ਗਵਰਨਮੈਂਟ ਦੀ ਜੌਬ ਕਰਦਾ ਹੈ। ਲੜਕਾ ਪੁਰਤਗਾਲ ਵਿੱਚ ਪੀਆਰ ਹੈ। ਵਧੀਆ ਕੰਮਕਾਰ ਹੈ ਲੜਕਾ ਸੁਨਾਸ ਰੱਖਾ ਹੈ। ਮੰਗ ਇਹਨਾਂ ਨੂੰ ਵਧੀਆ ਘਰੇਲੂ ਜੜ ਸਿੱਖ ਪਰਿਵਾਰ ਤੋਂ ਲੜਕੀ ਚਾਹੀਦੀ ਹੈ ਲੜਕੀ ਤਨਤਨ ਸਾਹਿਬ ਜਾਂ ਅੰਮਰ ਸਾਹਿਬ ਤੋਂ ਹੋਵੇ। ਪਰਿਵਾਰ ਵੱਲੋਂ ਦਾਦੇ ਦੀ ਕੋਈ ਮੰਗ ਨਹੀਂ ਹੈ। ਇਹਨਾਂ ਥੱਲੇ ਨੰਬਰ ਦਿੱਤਾ ਗਿਆ ਹੈ ਤੁਸੀਂ ਇਹਨਾਂ ਨਾਲ ਗੱਲਬਾਤ ਕਰ ਸਕਦੇ ਹੋ। ਨਾਮ ਸਿੰਘ ਹੈ ਜਨਮ ਜੁਲਾਈ 2003 ਕਾਸ ਜਰ ਸਿੱਖ ਗੋਤ ਬਰਾੜ ਕੱਦ 6 ਫੁੱਟ ਪੜਾਈ ਬੀਏ ਪਾਸ ਐਮਏ ਦਾ ਲਾਸਟ ਸੈਮੈਸਟਰ ਜ਼ਿਲ੍ਹਾ ਬਠਿੰਡਾ ਲੜਕੇ ਦਾ ਇੱਕ ਛੋਟਾ ਭਰਾ ਹੈ ਜ਼ਮੀਨ 35 ਕਿੱਲੇ ਦੋਵਾਂ ਭਰਾਵਾਂ ਨੂੰ 17-17 ਕਿੱਲੇ ਆਉਂਦੀਆਂ ਹੋਰ ਸ਼ਹਿਰੀ ਪ੍ਰਾਪਰਟੀ ਵੀ ਹੈ ਤੇ ਸਾਈਡ ਬਿਜ਼ਨਸ ਵੀ ਹੈ ਤੇ ਵਧੀਆ ਕੰਮਕਾਰ ਹੈ ਲੜਕਾ ਸੋਹਣਾ ਸੁਨੱਖਾ ਨਾਲ ਛੇ ਤੋਂ ਰਹਤਾ ਮੰਗ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਪੜੀ ਲਿਖੀ ਸੋਹਣੀ ਸੁਨੱਖੀ ਲੜਕੀ ਚਾਹੀਦੀ ਹੈ ਲੜਕੀ ਪੰਜਾਬ ਤੋਂ ਹੀ ਹੋਵੇ ਬਠਿੰਡਾ ਮੁਖਤਸਰ ਸਾਹਿਬ ਫਰੀਦਕੋਟ ਨੂੰ ਪਹਿਲਾ ਮੈਰਜੂਰ ਵਾਲੇ ਪਰਵਾਨਾ ਫੋਨਾ ਕਰਨ ਜੀ ਇਹਨਾਂ ਥੱਲੇ ਨੰਬਰ ਦਿੱਤਾ ਗਿਆ ਹੈ ਤੁਸੀਂ ਇਹਨਾਂ ਨਾਲ ਗੱਲਬਾਤ ਕਰ ਸਕਦੇ ਹੋ ਨਾਮ ਸਿੰਘ ਹੈ ਜੀ ਜਨਮ 30 ਦਾ 1996 ਕੱਦ 5'8" ਕਾਸ ਜੱਟ ਸਿੱਖ ਗੋਤ ਸੰਧੂ ਪੜਾਈ ਪਲੱਸ 2 2 ਸਾਲ ਦਾ ਆਈਟੈਕ ਦਾ ਕੋਰਸ 2 ਸਾਲ ਦਾ ਕੰਪਿਊਟਰ ਕੋਰਸ ਦਾ ਐਕਸਪੀਰੀਅੰਸ ਹੈ ਪਤਾ ਮਰੇਂ ਕੋਟਲਾ ਲੜਕੇ ਨੂੰ ਸਵਾ ਕਿੱਲੇ ਜ਼ਮੀਨ ਆਉਂਦੀ ਹੈ ਲੜਕੇ ਦਾ ਏਸੀ ਦੀ ਪੇਂਟਿੰਗ ਦਾ ਕੰਮ ਹੈ ਵਧੀਆ ਸੈਲਰੀ ਹੈ ਪਰਿਵਾਰ ਵਿੱਚ ਮਾਤਾ ਪਿਤਾ ਨੇ ਅਮਰਤਾਰੀ ਨੇ ਇੱਕ ਭੈਣ ਮੈਰਡਾ ਉਹ ਵੀ ਅਮਰਤਾਰੀ ਹੈ ਲੜਕਾ ਵੀ ਅਮਰਤਾਰੀ ਹੈ ਸਾਰਾ ਪਰਿਵਾਰ ਅਮਰਤਾਰੀ ਹੈ ਲੜਕਾ ਤਲਖਸ਼ੂ ਦਾ ਤੇ ਵੇਖਸੂਰ ਹੈ ਲੜਕਾ ਸੋਹਣਾ ਸੁਨੱਖਾ ਹੈ ਮੰਗਿਆ ਇਹਨਾਂ ਨੂੰ ਘਰੇਲੂ ਪਰਿਵਾਰ ਤੋਂ ਵਧੀਆ ਲੜਕੀ ਤਲਖਸ਼ੂ ਦਾ ਲੜਕੀ ਚਾਹੀਦੀ ਹੈ ਲੜਕੀ ਵਾਲੇ ਬੱਚੇ ਵਾਲੇ ਲੜਕੀ ਵੀ ਮਨਜ਼ੂਰ ਹੈ ਭਾਵੇਂ ਗਰੀਬ ਕਰਦੇ ਹੋਵੇ ਦਾਦੇ ਹੇ ਦੀ ਕੋਈ ਮੰਗ ਨਹੀਂ ਇਹਨਾਂ ਥੱਲੇ ਨੰਬਰ ਦਿੱਤਾ ਗਿਆ ਹੈ ਤੁਸੀਂ ਇਹਨਾਂ ਨਾਲ ਗੱਲਬਾਤ ਕਰ ਸਕਦੇ ਹੋ ਨਾਮ ਕੁਮਾਰ ਹੈ ਜੀ ਜਨਮ 1/12/1998 ਜਨਮ ਸਮਾ 2:30 ਵਜੇ ਕਾਸਟ ਸ਼ਿੰਬੇ ਕੱਦ 5 ਫੁੱਟ 6 ਇੰਚ ਪੜਾਈ ਬੀਕੋਮ ਕੰਮ ਬਨੇਾਰੀ ਦੀ ਦੁਕਾਨ ਇੱਕ ਭਰਾ ਨੈਰਿਡ ਹੈ ਪਤਾ ਰੋਪੜ ਲੜਕਾ ਸੋਨਾ ਸੁਨੱਖਾ ਲੜਕਾ ਮੰਗਲੀਕ ਹੈ ਮੰਗ ਇਹਨਾਂ ਨੂੰ ਘਰੇਲੂ ਪਰਿਵਾਰ ਤੋਂ ਘਰੇਲੂ ਮੰਗਲੀਕ ਲੜਕੀ ਚਾਹੀਦੀ ਹੈ ਪਰਿਵਾਰ ਵੱਲੋਂ ਦਾਲ ਦੀ ਕੋਈ ਮੰਗ ਨਹੀਂ ਸ਼ਿੰਬੇ ਕਾਸਟ ਨੂੰ ਪਹਿਲਾ ਹੈ ਬਾਕੀ ਹੋਰ ਚਾਹਤ ਦੇ ਵੀ ਸੰਪਰਕ ਕਰ ਸਕਦੇ ਨੇ ਇਹਨਾਂ ਥਲੇ ਨੰਬਰ ਦਿੱਤਾ ਗਿਆ ਹੈ ਤੁਸੀਂ ਇਹਨਾਂ ਨਾਲ ਗੱਲਬਾਤ ਕਰ ਸਕਦੇ ਹੋ